ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ Sty Official channel ਦੇ ਉੱਤੇ। ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ, ਸਾਰਿਆਂ ਲਈ ਖੁਸ਼ਖਬਰੀ ਹੈਗੀ ਹੈ, ਪੰਜਾਬ ਗੌਰਮੈਂਟ ਨੇ ਜਿਹੜਾ ਗਜਟ ਪਾਸ ਕੀਤਾ ਹੈ ਪੰਜਾਬ ਸਪੈਸ਼ਲ ਐਜੂਕੇਟਰ ਟੀਚਰ ਦੀ ਭਰਤੀ ਦਾ, ਜਿਸ ਵਿੱਚ ਜਿਵੇਂ ਪਹਿਲਾਂ ਐਲਾਨ ਕੀਤਾ ਗਿਆ ਸੀ ਕਿ ਅਸੀਂ 3600 ਪੋਸਟਾਂ ਵਿੱਚ ਭਰਤੀ ਕੱਢਾਂਗੇ, ਤਾਂ ਉਸ ਦਾ ਗਜਟ ਵੀ ਪਾਸ ਹੋ ਚੁੱਕਿਆ। ਸਾਰਿਆਂ ਲਈ ਗੁੱਡ ਨਿਊਜ਼ ਹੈਗੀ ਹੈ। ਨਾਲੇ ਜਲਦ ਹੀ ਤੁਹਾਨੂੰ ਨੋਟੀਫਿਕੇਸ਼ਨ ਵੀ ਵੈਬਸਾਈਟ ਉੱਤੇ ਵੇਖਣ ਨੂੰ ਮਿਲ ਜੂਗਾ। ਤਾਂ ਗਜਟ ਜਿਹੜਾ ਪਾਸ ਹੋਇਆ, ਉਸ ਵਿੱਚ ਕੀ ਮੈਂਸ਼ਨ ਕੀਤਾ, ਮਾਸਟਰ ਕਾਡਰ ਦੀ ਕਿੰਨੀ ਭਰਤੀ ਰਹੂਗੀ, ਪ੍ਰਾਇਮਰੀ ਟੀਚਰ ਦੀ ਕਿੰਨੀ ਪੋਸਟਾਂ ਰਹੂਗੀ, ਠੀਕ ਹੈ, ਇਸ ਬਾਰੇ ਵੀਡੀਓ ਤੇ ਅਸੀਂ ਗੱਲ ਕਰਾਂਗੇ। ਜੇ ਤੁਸੀਂ ਚੈਨਲ ਤੋਂ ਫਸਟ ਟਾਈਮ ਹੈਗੇ ਹੋ ਜਾਂ ਅਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਰਜੇ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਹੈ। ਪੰਜਾਬ ਵਿੱਚ ਆਉਣ ਵਾਲੀ ਹਰ ਵੈਕੈਂਸੀ ਦਾ ਅਪਡੇਟ ਤੁਹਾਨੂੰ ਚੈਨਲ ਉੱਤੇ ਮਿਲ ਜੂਗਾ। ਠੀਕ ਹੈ ਰਜੇ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, 9 ਜੁਲਾਈ ਨੂੰ ਜਿਹੜਾ ਨੋਟੀਫਿਕੇਸ਼ਨ ਹੈਗਾ, ਇਹ ਗਜਟ ਪਾਸ ਕੀਤਾ ਗਿਆ, ਤਾਂ ਜਿਸ ਵਿੱਚ ਸਪੈਸ਼ਲ ਐਜੂਕੇਟਰ ਦੀ ਜਿਹੜੀ ਪੋਸਟਾਂ ਹੈਗੀਆਂ, ਅਸੀਂ ਗੱਲ ਕਰੀਏ ਸਭ ਤੋਂ ਪਹਿਲਾਂ ਪੋਸਟਾਂ ਦੀ, ਜਿਸ ਵਿੱਚ 3600 ਪੋਸਟਾਂ ਹੈਗੀ ਹੈ, ਤਾਂ ਮਾਸਟਰ ਕਾਡਰ ਦੀ ਜਿਹੜੀ ਪੋਸਟ ਹੈਗੀ ਹੈ, ਇਹ 1650 ਰਹੂਗੀ। ਪ੍ਰਾਇਮਰੀ ਟੀਚਰ ਦੀ ਗੱਲ ਕਰੀਏ ਤਾਂ 1950 ਰਹੂਗੀ। ਠੀਕ ਹੈ, ਤਾਂ ਇਸ ਵਿੱਚ ਇਹ ETT teacher ਦੀ, ਮਾਸਟਰ ਕਾਡਰ ਦੀ ਭਰਤੀ ਹੈਗੀ ਹੈ। ਅਸੀਂ ਪੇ ਸਕੇਲ ਦੀ ਗੱਲ ਕਰੀਏ, ਜਿਵੇਂ ਜਿਹੜਾ ਰੂਲ ਹੈਗਾ 2020 ਵਿੱਚ ਸੀ, ਸੇਮ ਪੇ ਆਫ ਸਕੇਲ ਉਹੀ ਰੂਲ ਰਹੂਗਾ। ਮਾਸਟਰ ਕਾਡਰ ਦੀ ਗੱਲ ਕਰੀਏ ਤਾਂ 35,400 ਪੇ ਸਕੇਲ ਰਹੂਗੀ। ਪ੍ਰਾਇਮਰੀ ਟੀਚਰ ਦੀ ਗੱਲ ਕਰੀਏ ਤਾਂ 29,200 ਪੇ ਆਫ ਸਕੇਲ ਰਹੂਗੀ। ਟੋਟਲ ਪੋਸਟਾਂ ਦੀ ਗੱਲ ਕਰੀਏ ਤਾਂ ਅਸੀਂ 3600 ਪੋਸਟਾਂ ਹੋਊਗੀ। ਠੀਕ ਹੈ ਰਜੇ, ਤਾਂ ਜਲਦ ਹੀ ਇਸ ਦਾ ਨੋਟੀਫਿਕੇਸ਼ਨ ਵੀ ਤੁਹਾਨੂੰ ਵੇਖਣ ਨੂੰ ਮਿਲੇਗਾ। ਸਾਨੂੰ ਜਿਹੜੀ ਵੀ ਅਪਡੇਟ ਮਿਲੂਗੀ ਪੰਜਾਬ ਗੌਰਮੈਂਟ ਵੱਲੋਂ, ਉਸ ਦੇ ਰਿਗਾਰਡਿੰਗ ਤੁਹਾਨੂੰ ਚੈਨਲ ਉੱਤੇ ਵੀਡੀਓ ਮਿਲ ਜੂਗੀ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ। ਜਿਹੜੇ ਕੈਂਡੀਡੇਟਾਂ ਦਾ pstet qualify ਹੈਗਾ, ਉਹਨਾਂ ਲਈ ਵਧੀਆ ਮੌਕਾ ਹੈਗਾ। ਠੀਕ ਹੈ, ਤਾਂ ਜਲਦ ਹੀ ਜਿਵੇਂ ਨੋਟੀਫਿਕੇਸ਼ਨ ਆਊਗਾ, ਤੁਸੀਂ ਆਪਣੀ ਪ੍ਰੀਪਰੇਸ਼ਨ ਸਟਾਰਟ ਕਰ ਸਕਦੇ ਹੋ। ਨੋਟੀਫਿਕੇਸ਼ਨ ਆਉਣ ਤੋਂ ਬਾਅਦ ਕੈਂਡੀਡੇਟਾਂ ਨੂੰ 6 ਮਹੀਨਿਆਂ ਦਾ ਟਾਈਮ ਦਿੱਤਾ ਜਾਂਦਾ। ਜਿਵੇਂ ਤੁਸੀਂ ਮਾਸਟਰ ਕਾਡਰ ਵਿੱਚ ਅਪਲਾਈ ਕਰਨਾ ਚਾਹੁੰਦੇ ਹੈ, ਤਾਂ ਇਸ ਦੇ ਵਾਸਤੇ ਕੈਂਡੀਡੇਟ ਕੋਲ pstet ਜਿਹੜਾ 2 ਹੈਗਾ, ਪੇਪਰ ਲੈਵਲ 2, ਉਹ ਕੁਆਲੀਫਾਈ ਹੋਣਾ ਚਾਹੀਦਾ। ਜੇ ਤੁਸੀਂ ਪ੍ਰਾਇਮਰੀ ਵਿੱਚ ਅਪਲਾਈ ਕਰਨਾ ਚਾਹੁੰਦੇ ਹੈ, ਤਾਂ ਇਸ ਵਾਸਤੇ ਕੈਂਡੀਡੇਟਾਂ ਕੋਲ ਜਿਹੜਾ ਲੈਵਲ 1 ਹੈਗਾ pstet ਦਾ, ਉਹ ਕੁਆਲੀਫਾਈ ਹੋਣਾ ਚਾਹੀਦਾ। ਜੇ ਕੈਂਡੀਡੇਟ ਦਾ pstet qualify ਹੈਗਾ, ਤਾਂ ਉਹਨਾਂ ਲਈ ਜੋਬ ਕਰਨ ਦਾ ਵਧੀਆ ਮੌਕਾ ਹੈਗਾ ਪੰਜਾਬ ਵਿੱਚ। ਠੀਕ ਹੈ ਰਜੇ, ਤਾਂ ਜਿਵੇਂ ਸਾਨੂੰ ਨੋਟੀਫਿਕੇਸ਼ਨ ਵੱਲੋਂ ਕੋਈ ਵੀ ਅਪਡੇਟ ਮਿਲੂਗੀ, ਤਾਂ ਉਸ ਦੇ ਰਿਗਾਰਡਿੰਗ ਤੁਹਾਨੂੰ ਚੈਨਲ ਉੱਤੇ ਵੀਡੀਓ ਮਿਲ ਜੂਗੀ। ਧੰਨਵਾਦ।